ਹਾਂਜੀ ਬਾਬੇ, ਵਰਕਸ਼ਾਪ 'ਚ ਪਹੁੰਚ ਗਏ ਅੱਜ ਆਪਾਂ ਟਾਂਕੇ ਲਵਾਉਣ।
ਟਾਈਮ ਲਾਦਾ ਇਹਦਾ, ਕਾਲੇ ਕਰਕੇ
ਹੈ
ਕਾਲੇ ਕਰਕੇ ਟਾਈਮ ਲੱਗਦਾ ਇਹਦਾ। ਇਹ ਤੇ ਆਪ ਕਰਕੇ ਦੇ।
ਉਹਦਾ ਦੋ ਬੈਟਰੀ ਤੇ ਉਹਨਾਂ ਦੇ ਟਾਂਕੇ ਲਵਾਉਣ ਲੱਗੇ ਆ। ਬਾਬਾ ਸ਼ਾਲਾ ਗਿਆ ਬਹੁਤ ਪਿਆਰ
ਬਲੌਗ ਨੰਬਰ ਤਿੰਨ। ਬੈਲਟ ਦਾ ਕੰਮ ਜਿਹੜਾ ਰਹਿੰਦਾ ਸੀ ਉਹ ਅੱਜ ਨਿਬੇੜੀ ਜਾਂਦੇ ਆ ਬਾਬੇ। ਉਹ ਦੇਖੋ, ਇਹ ਦੁਬਾਰਾ ਕਢਾਉਣੀ ਨੇ ਪੱਤੀਆਂ 'ਚ ਗਲੀਆਂ।
ਗਲੀਆਂ ਕੱਢ ਪਾ ਕੇ
ਗਲੀਆਂ ਕੌਣ ਕੱਢੂ? ਜਿਉਣਾ ਮੋੜ।
ਆਉਣਾ ਮੋੜ
ਇਹ ਕਿੰਨੇ ਕਿੰਨੇ ਕੁ
ਚਾਰੇ ਕੂੰਜਾਂ 'ਚ ਕੱਢਾਂ ਗਲੀਆਂ ਤੇ ਆਪਾਂ।
ਉੱਥੇ ਹੈਗੀਆਂ ਗਲੀਆਂ, ਕਿਹੜਾ ਉਹ ਕੱਢੋਗੇ?
ਉਧਰ ਤਾਂ ਹੈਗੀਆਂ
ਇਹ ਇੱਕ ਦੀਆਂ ਦੋ ਦੀਆਂ ਨੇ
ਛੇ ਦੀਆਂ ਨੇ, ਛੇ ਦੀਆਂ
ਹੈ,
ਚਾਰ ਬੈਟਰੀ ਦਾ ਹਜੇ ਡਿੱਗਣਗੀਆਂ, ਦੋ ਹਜੇ ਡਿੱਗਣਗੀਆਂ।
ਚਾਰ ਤਾਂ ਦੋ ਹੈ ਚ
ਚਾਰ ਹੈ ਚਾਰ
ਹਾਂ, ਛੇ
ਸਕੂਟਰੀ ਵਾਲੀ ਛੋਟੀਆਂ ਬੈਟਰੀਆਂ ਕਿਉਂ
ਫੇਰ ਭੱਜੂ ਉਹ ਚਾਰ ਸੌ ਸਪੀਡ ਤੇ ਹੈ।
ਫੇਰ ਜਾਊਗੀ।
ਭੱਜੂ ਦੇਖੀ ਦੂਰ ਦੇ ਵਿੱਚ ਦੇਖਦੇ ਬਣਾ ਕੇ ਹੋਈ ਉਹਦਾ ਫੋਨ ਕਰੂੰਗਾ ਆਦਾ ਤੇਰਾ ਨੰਬਰ ਤਾਂ ਹੋਣਾ ਇਹ
ਓਏ ਇਹ 'ਚ ਤਾਂ ਉਹ ਕਢਾ ਲਾ, ਦੋਨੇ ਸਾਈਡਾਂ ਦੀ ਕਢਾ ਲਾ, ਬਾਲੀ ਨਾ ਕਢਾਈ।
ਢਿੱਲੋਂ ਦਾ ਕੀ ਚੀਜ਼ ਹੈ ਕਿਆ
ਗਲੀਆਂ ਗੁਲੀਆਂ ਕੱਢ ਲਈਆਂ, ਬੈਲਟ ਕਰਾ ਲਿਆ, ਹੁਣ ਚੱਲਦੇ ਆ ਘਰ ਨੂੰ।
ਆਇਆ ਲਾਓ ਆ ਚਲਾਓ ਅੱਗੂ ਮਕੈਨੀਕਲ ਵਾਲਾ ਤੇ ਇੱਕ ਬਾਈ ਦਾ ਬਣਾਉਣਾ,
ਤੋਂ ਗੱਲ ਤੋਂ ਕਰਾ ਕੇ ਲੱਗਿਆ ਕੰਮ ਕਹਿੰਦੇ।
ਇੱਕ ਬਾਈ ਕਹਿੰਦਾ ਮੇਰਾ ਬਣਾ ਦਿਓ। ਮਾਰਾ ਬਾਈ ਦਾ ਦਾ ਪਤਾ ਨਹੀਂ ਪਤਾ।
ਨਾ ਉਹ ਕਰਤੀ ਬਸ।
ਹਾਂਜੀ, ਕੀ ਹਾਲ ਚਾਲ ਆ ਦੋਸਤੋ? ਤੇ ਅੱਜ ਆਪਾਂ ਤੀਜੇ ਦਿਨ ਲੱਗਿਆਂਗੇ ਤੇ ਬੈਟਰੀ ਬੂਟਰੀ ਦਾ ਟਾਪੀ ਕੱਸਤੇ ਆਪਾਂ ਨੇ ਸਾਰੇ। ਆ ਪਿੱਛੇ ਦੋ ਬੈਟਰੀਆਂ ਰੱਖਤੀਆਂ, ਟਾਇਰ ਪਾਤਾ।
ਹਾਂ, ਦੋ ਤਾਂ
ਅੱਜ ਥੋੜਾ ਜਿਹਾ ਲੇਟ ਹੋ ਗਏ ਸੀਗੇ, ਕੱਲ ਮਾੜਾ ਜਿਹਾ ਕੰਮ ਹੋ ਗਿਆ ਸੀਗਾ, ਤਾਂ ਕਰਕੇ ਕੁਝ ਬਲੌਗ ਵੀ ਟਾਈਮ ਸ਼ੂਟ ਕਰਨ ਦਾ ਟਾਈਮ ਨਹੀਂ ਲੱਗਿਆ। ਤੇ ਚਲੋ ਅੱਗੇ ਅੱਗੇ ਦਿਖਾਉਣੇ ਤੁਹਾਨੂੰ।
ਅੱਗੇ ਅੱਗੇ।
ਕਿਵੇਂ ਚੱਲਦਾ ਕਿਵੇਂ ਨਾ। ਬਸ ਇੱਕ ਦੋ ਦਿਨਾਂ ਦੀ ਕੰਮ ਆ ਹੁਣ, ਇਹ ਤੋਂ ਬਾਅਦ ਕਰ ਦਿਆਂਗੇ।
ਅਸੀਂ ਘਰੇ ਦਾ ਕਦੇ ਖੜਨਾ ਨਹੀਂ।
ਵਿੱਚ ਦੇ ਇੱਕ ਦੋ ਕੰਮ ਹੋ ਜਾਂਦੇ ਨੇ, ਤਾਂ ਕਰਕੇ ਥੋੜਾ ਲੇਟ ਹੋ ਗਏ ਤੇ ਕੁਝ ਬਲੌਗ ਵੀ ਨਹੀਂ ਬਣਾ ਪਾਏ।
ਲੈ ਵੀ ਆ ਵੀ ਚਾਰ ਟਿਕ ਗਈਆਂ ਹੈਂ,
ਬੈਟਰੀਆਂ ਦੀ ਆ ਗਈ ਸੈਟਿੰਗ ਸਾਰੀਆਂ ਦੀ, ਦੋਹਾਂ ਪਿੱਛੇ ਆ ਗਈਆਂ।
ਦੋ ਉਹ ਪਈਆਂ ਨੇ, ਛੇ ਦੀਆਂ ਛੇ ਟਿਕ ਗਈਆਂ ਨਾ। ਹੁਣ ਹੁਣ ਰਹਿ ਗਿਆ ਬੈਰਿੰਗ ਦਾ ਕੰਮ,
ਚੱਕਾ ਕੱਸਿਆ ਗਿਆ, ਤਾਰਾਂ ਦਾ ਤਾਰਾਂ ਚੱਕਣਾ।
ਹੁਣ ਤਾਰਾਂ ਰਹਿ ਗਈਆਂ ਪਾਉਣ ਵਾਲੀਆਂ, ਤਾਰਾਂ ਰਹਿ ਗਈਆਂ। ਰੰਗ ਨਾ ਦੱਸਦਾ ਨਹੀਂਗਾ, ਖਾਸਾ ਜਹਾਜ਼ ਆ ਤਾਰਾਂ ਦਾ ਇਹਦੇ ਚ।
ਆਹ ਚੀਜ਼ਾਂ ਬਾਬੇ,
ਆਹ ਆਹ ਵੀ ਪੱਟਣਾ ਪੂਣੇ ਚੋਂ, ਆਹਾ ਓਹੋ ਆਹ ਸੁੱਚ ਇਹਦੀ, ਆਹ ਆਹ ਆ ਮੀਟਰ ਮੂਟਰ ਜੇ,
ਕੰਟਰੋਲਰ ਆ ਦੋ ਹੁੰਦੇ ਨੇ। ਹਾਂ ਹਾਂ ਮੀਟਰ ਤਾਂ ਸਾਈਜ਼ ਹੀ ਲਾਈਏ, ਲਾਈਟਾਂ ਲੂਟਾਂ ਗਿਆ ਆ ਮੁੰਗੇਰਾ ਦਾ ਮੁੱਠਾ ਕੱਢਾਂਗੇ।
ਤਾਰਾਂ ਵਾਲੀਆਂ ਨੇ ਨਾ,
ਅੱਛਾ, ਹੌਲੀ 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 ਚੱਲੀ ਜਾਣਾ, ਹੌਲੀ ਹੌਲੀ।
ਮੁੱਠੇ ਮੱਠੇ ਵੀ ਕੱਢਣੇ ਪੈਣਗੇ। ਹਾਂ, ਪ੍ਰੋਸੈਸ ਚੱਲ ਰਿਹਾ ਹੌਲੀ ਹੌਲੀ।
ਚਲੋ ਹਜੇ ਫੈਂਸ ਤੇ ਡੇਢ ਤੇ ਚੱਲੀ ਹੋਈ ਆ, ਲੱਗਣਗੇ ਦੋ ਤਿੰਨ ਦਿਨ, ਹੌਲੀ ਹੌਲੀ ਕਰਨਾ। ਆਪਾਂ ਨੂੰ ਤਾਂ ਨਹੀਂ ਲਾਂਚ ਕਰਨਾ ਹੈ, ਲਾਂਚ
ਰੰਗ ਵੀ ਰਹਿੰਦਾ ਜੇ। ਕੀ ਕਰਨਾ ਹੈਗਾ
ਲਾਂਚ ਤਰੀਕ ਲੈਣੀ ਹੈ ਮਹਿੰਦਰਾ ਦਾ ਇਹ ਕਿੱਦੇ ਲਾਉਣਾ ਲਾਂਚ।
ਉਹ? ਠੀਕ ਹੈ। ਲੈ ਵੀ ਬਾਬੇ, ਸਕੂਟਰ ਦਾ ਕੰਮ ਫੇਰ ਚਲਾਤਾ, ਵਿੱਚ ਦੀ ਕੰਮ ਗਿਆ ਦੀ ਖੜ ਆਪਣਾ ਕੰਮ ਜੇ ਹੋ ਗਈ ਦੀ ਦੋ ਚਾਰ। ਤੇ ਹੁਣ ਮੁੰਡਾ ਲੱਗਿਆ ਪਿਆ ਬੈਟਰੀਆਂ ਸਾਫ਼ ਕਰਨ, ਕਹਿੰਦਾ ਸਾਫ਼ ਸੂਫ ਕਰਕੇ ਚੱਜ ਨਾਲ ਫੇਰ ਪਾਵਾਂਗੇ।
ਨਵੀਆਂ ਬਣਾ ਕੇ ਪਾਵਾਂਗੇ।
ਆਹ ਤਾਂ ਬਣਾਤੀ ਨਵਿਆਂ ਵਰਗੀ, ਦੇਖ ਨੂੰ ਕਰਦੇ ਹੁਣ। ਕਿੰਨਾ ਟਾਈਮ ਲੱਗ ਜੂ ਆਪਾਂ ਨੂੰ ਸਕੂਟਰ ਤੇ ਹੋਰ?
ਜਮਾ ਚਲਾਉਣ ਤੇ
ਹਾਂ,
ਉਹ ਤਾਂ ਇੱਕ ਅੱਧੇ ਦਿਨ ਚ ਹੀ ਚੱਲ ਪੂ ਯਾਰ, ਆਪਾਂ ਤਿਆਰ ਕਰਕੇ ਕੱਢਣਾ ਲੱਗ ਜੂ।
ਅੱਛਾ, ਹੈਂ, ਰੰਗ ਰੋਗਣ ਕਰਕੇ ਫੇਰ ਕਿੰਨੇ ਦਿਨ ਲੱਗ ਜਾਣਗੇ?
ਹਾਂ, ਲੱਗ ਜੂ ਹਜੇ ਹਫਤਾ।
ਇੰਨਾ ਟਾਈਮ ਯਾਰ ਬਾਹਲਾ ਨੀਗਾ।
ਸੌ ਵਿੱਚ ਕੰਮ ਹੋ ਜਾਂਦੇ ਨੇ ਨਾ, ਮਰਗਤ ਹੋ ਗਈ ਸੀ ਘਰਾਂ 'ਚ।
ਮੈਨੂੰ ਫੋਨ ਆਇਆ ਸੀ ਬਾਈ ਦਾ, ਕਹਿੰਦਾ ਤੁਸੀਂ ਬਾਹਲਾ ਟਾਈਮ ਲਾਈ ਜਾਂਦੇ ਹੋ ਯਾਰ, ਕਹਿੰਦਾ ਕੱਢੋ ਛੇਤੀ ਛੇਤੀ ਤਿਆਰ ਕਰਕੇ ਇਹਨੂੰ ਕਹਿੰਦੇ।
ਕੱਢਣਾ ਤਾਂ ਹੈਗਾ ਤੇ ਤੈਨੂੰ ਦੱਸਿਆ ਤਾਂ ਹੈਗਾ, ਕੰਮ ਹੋ ਗਏ ਦੇ ਵਿੱਚ ਇੱਕ ਦੋ ਦੋ ਦਿਨ ਆਈ ਲੰਘ ਗਏ ਵਿੱਚ ਦੀ। ਕੋਈ ਨਾ, ਬਸ ਹੁਣ ਲੱਗੇ ਪਏ ਆ।
ਅੱਛਾ ਚੱਲ ਸਿਰਾ ਹੈ।
ਵਧੀਆ ਚੀਜ਼ ਬਣਾ ਕੇ ਕੱਢਣੀ ਹੈ, ਤਾਂ ਹਲਾ ਆਪਾਂ ਨੂੰ ਵੀ ਹੈ ਹੀ ਨਹੀਂ।
ਰੰਗ ਕਿਹੜਾ ਕਰੀਏ ਤੇ ਫਿਰ
ਰੰਗ ਜਿਹੜਾ ਕਮੈਂਟਾਂ 'ਚ ਕਹਿਣਗੇ, ਬਾਕੀ ਤੁਸੀਂ ਫਿਰ ਆਪਦੀ ਮਰਜ਼ੀ ਦਾ ਦੇਖਾਂਗੇ।
ਮਰਜ਼ੀ ਨਾਲ ਹੀ ਕਰਦੀ ਹੈ ਫਿਰ।
ਹੋਰ
ਇਹ ਤਾਰਾਂ ਤੂਰਾਂ ਪਾਉਣ ਵਾਲੀਆਂ ਪਈਆਂ ਨਾ ਸਾਰੀਆਂ।
ਬਸ ਤਾਂ ਹੀ ਰਹਿ ਗਏ ਆ, ਮੇਨ ਕੰਮ ਤਾਂ ਹੋ ਗਿਆ, ਵੱਡਾ ਕੰਮ ਤਾਂ
ਹੂੰ ਹੂੰ
ਹੁਣ ਤਾਂ ਕੰਮ ਤਾਂ ਰਹਿ ਗਿਆ ਸੌਖਾ ਹੀ।
ਹਾਂਜੀ ਬਾਬੇ, ਆਪਣਾ ਸਮਾਨ ਸਾਰਾ ਚੱਲ ਪਿਆ ਤੇ ਆਹ ਬੰਦਾ ਖਾਣਾ ਖਾਣ ਲੱਗ ਪਿਆ। ਕਾਹਦੇ ਨਾਲ ਖਾਣਾ? ਪਨੀਰ ਖਾ ਰਿਹਾ ਇਹ, ਸ਼ਾਹੀ ਪਨੀਰ।
ਦੇਖ,
ਤੇ ਤੜਕੇ ਸੱਤ ਵਜੇ ਦਾ ਆਇਆ ਹੋਇਆ, ਤਾਈਓ ਰੋਟੀ ਦਾ ਟਾਈਮ ਕਹਿੰਦਾ ਚਲਾ ਕੇ ਖਾਣੀ ਹੈ ਕਹਿੰਦਾ।
ਹੋਮਮੇਡ ਪਨੀਰ ਹੈ।
ਤੇ ਕੱਲੀਆਂ ਤਾਰਾਂ ਤੂਰਾਂ ਖੋਲ ਲਈਆਂ, ਗਟੋਟ ਖੋਲ ਲਿਆ, ਬਾਕੀ ਅੱਗੇ ਲੱਗਿਆ ਪਿਆ ਗਾ। ਅਗਲੀਆਂ ਤਾਰਾਂ ਖੋਲ ਕੇ ਸਾਰਾ ਫਿੱਟ ਕਰਕੇ
ਇਹ ਪੱਟਣ ਲੱਗਿਆ ਪਿਆ, ਖੋਲਦਾ ਥੋੜੀ ਹੈ।
ਫਿਰ ਦੇਖਦੇ ਆ। ਮੈਂ ਬੰਦਾ ਰੋਟੀ ਖਾ ਲੂ ਇੰਨੇ। ਇਹ ਬਸ ਲਾਈਟਾਂ ਲੂਟਾਂ ਦੀਆਂ ਤਾਰਾਂ ਪਾਉਣੀਆਂ ਨੇ ਇਹਦੇ ਮੁੱਠੇ ਮੱਠੇ ਲਾ ਕੇ ਵੇਸ ਵਾਲੇ। ਬਸ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਲਿਆਉਣੇ ਆ ਇਹਨੂੰ ਕੱਢ ਕੇ, ਲਾਂਚ ਕਰਦੇ ਆ, ਸੜਕਾਂ ਤੇ ਫਿਰਿਆ ਕਰੂ।
ਸੜਕਾਂ ਦੇ।
ਮੇਨ ਮੇਨ ਕੰਮ ਤਾਂ ਹੋ ਗਏ, ਬਰੀਕੀ ਦੇ ਕੰਮ ਰਹਿ ਗਏ ਬਸ। ਇਹ ਬਾਅਦ ਪੇਂਟ ਪੂੰਟ ਕਰਕੇ ਕੱਢਾਂਗੇ ਇਹਨੂੰ।